ਕਿਸੇ ਵੀ ਕੰਮ ਦਾ ਬੰਦਾ ਹੋਵੇ, ਚਾਹੇ ਉਹ ਆਪਣਾ ਬਿਜ਼ਨਸ ਹੈ, ਚਾਹੇ ਉਹ ਵਰਕ ਕਰ ਰਿਹਾ ਕਿਤੇ, ਚਾਹੇ ਐਗਰੀਕਲਚਰ ਹੈ, ਕੁਝ ਵੀ ਹੈ, ਜਦੋਂ ਉਹ ਦੇਖਦੇ ਆ ਵੀ ਇਹ ਵਾਕਈ ਜੈਨੂਅਨਲੀ ਇਹਨਾਂ ਕੰਟਰੀਆਂ 'ਚ ਘੁੰਮਣ ਗਿਆ, ਵਾਪਸ ਆ ਗਿਆ, ਇਹਦੀ ਜੈਨੂਅਨ ਇੰਟੈਂਸ਼ਨ ਐਜ਼ ਅ ਘੁੰਮਣ ਦੀ ਹੈ, ਤਾਂ ਉਹਦਾ ਵੀਜ਼ਾ ਕਿਉਂ ਨਹੀਂ ਲੱਗੇਗਾ?
ਠੀਕ ਹੈ। ਪੂਰੀ ਫੈਮਿਲੀ ਦਾ ਵੀ ਵੀਜ਼ਾ ਆ ਜਾਂਦਾ?
ਬਿਲਕੁਲ ਆ ਜਾਂਦਾ ਭਾਜੀ, ਕਿਉਂ ਨਹੀਂ ਆਉਂਦਾ ਭਾਜੀ? ਪੂਰੀ ਫੈਮਿਲੀ ਕਿੱਥੇ ਨਹੀਂ ਘੁੰਮਣ ਜਾ ਸਕਦੀ? ਮਜ਼ਾ ਆਉਂਦਾ ਹੀ ਸਾਰੀ ਫੈਮਿਲੀ ਨਾਲ ਘੁੰਮਣ ਜਾ ਕੇ, ਉਹਨਾਂ ਦੇ ਦਿਮਾਗ 'ਚ ਵੀ ਹੈਗਾ।
ਜਿਵੇਂ ਆ ਪਿਛਲੇ ਦਿਨਾਂ 'ਚ ਬਹੁਤ ਪ੍ਰਚਲਿਤ ਹੋਇਆ ਕਿ ਮਦਰ ਸਨ ਦਾ ਵੀਜ਼ਾ ਲੈ ਲਓ, ਜੇ ਫਾਦਰ ਦਾ ਨਾਲ ਪਾ ਦਿਓ ਤਾਂ ਆਉਂਦਾ ਨਹੀਂ ਹੈ।
ਭਾਜੀ, ਕੈਨੇਡਾ ਦੀ ਪ੍ਰੋਬਲਮ ਹੈ ਥੋੜੀ ਜੀ। ਕੈਨੇਡਾ 'ਚ ਆਪਾਂ ਸਾਰੇ ਫੈਮਿਲੀ ਇਕੱਠੇ ਲਾ ਦਈਏ ਨਾ, ਤੇ ਫੈਮਿਲੀ ਟਾਈਜ਼ ਦੀ ਪ੍ਰੋਬਲਮ ਆ ਜਾਂਦੀ ਹੈ ਕਿਸੇ ਵੇਲੇ, ਬਟ ਬਾਕੀ ਕਿਸੇ ਵੀ ਕੰਟਰੀ 'ਚ ਨਹੀਂ ਹੈਗੀ ਭਾਜੀ।
ਠੀਕ ਹੈ। ਯੂ ਐਸ ਏ 'ਚ ਨਹੀਂ ਹੈ, ਯੂ ਕੇ 'ਚ ਨਹੀਂ ਹੈ, ਆਸਟ੍ਰੇਲੀਆ 'ਚ ਨਹੀਂ ਹੈ।
ਬਾਕੀ ਕਿਸ ਭਾਜੀ ਬਾਕੀ ਬਾਕੀ ਕਿਸੇ ਕੰਟਰੀ 'ਚ ਇੰਨੀ ਨਹੀਂ ਹੈ
ਆਸਟ੍ਰੇਲੀਆ ਤਾਂ ਮੈਂ ਹੁਣੇ ਪੂਰੇ ਪਰਿਵਾਰ ਨਾਲ ਪਿਛਲੇ ਦਿਨਾਂ 'ਚ ਜਾ ਕੇ ਆਇਆ ਤਾਂ ਪੂਰੀ ਫੈਮਿਲੀ ਦਾ ਹੀ ਵੀਜ਼ਾ ਆਇਆ ਮੇਰੀ ਦਾ।
ਭਾਜੀ, ਕੋਈ ਪ੍ਰੋਬਲਮ ਨਹੀਂ ਭਾਜੀ। ਭਾਜੀ, ਤੁਹਾਡੀ ਜੇ ਇੰਟੈਂਸ਼ਨ ਸਹੀ ਹੈ, ਤੁਹਾਡੀ ਡਾਕੂਮੈਂਟੇਸ਼ਨ ਸਹੀ ਹੈ, ਤੁਹਾਡੀ ਜੇ ਟਰੈਵਲ ਹਿਸਟਰੀ ਹੈਗੀ ਹੈ, ਤੇ ਤੁਹਾਡਾ ਵੀਜ਼ਾ ਆਉਣਾ ਹੀ ਆਉਣਾ।
ਕਿਸੇ ਦਾ ਵੀ ਵੀਜ਼ਾ ਆ ਜਾਂਦਾ ਭਾਜੀ?
ਭਾਜੀ ਬਿਲਕੁਲ।
ਸਟੂਡੈਂਟਸ ਦਾ ਵੀ ਵਿਜ਼ਟਰ ਵੀਜ਼ਾ ਆ ਸਕਦਾ?
ਭਾਜੀ ਭਾਜੀ ਸਟੂਡੈਂਟਸ ਨਹੀਂ ਭਾਜੀ, ਇੱਕ ਭਾਜੀ ਜਾਂ ਉਹਦੇ ਪੇਰੈਂਟਸ ਬਹੁਤ ਸਟਰੋਂਗ ਆ ਤਾਂ ਸਟੂਡੈਂਟ ਦਾ ਵੀਜ਼ਾ ਆ ਜਾਂਦਾ, ਜੇ ਪੇਮੈਂਟ ਜਾਂ ਮਾਪਿਆਂ ਦੇ ਨਾਲ ਆ ਜਾਂਦਾ,
ਆ ਜਾਂਦਾ ਜਾਂ ਮਾਪਿਓ ਦੇ ਨਾਲ ਆ ਜਾਂਦਾ, ਮਦਰ ਦੇ ਨਾਲ ਆ ਜਾਂਦਾ ਜਾਂ ਫਾਦਰ ਦੇ ਨਾਲ ਆ ਜਾਂਦਾ।
ਬਿਲਕੁਲ ਬਿਲਕੁਲ ਭਾਜੀ। ਕਈ ਹੋਰ ਕੰਟਰੀਆਂ 'ਚ ਆਪਾਂ ਮਦਰ ਫਾਦਰ ਦੋਨਾਂ ਦੇ ਨਾਲ ਵੀ ਅਪਲਾਈ ਕਰ ਸਕਦੇ ਆ, ਤਾਂ ਵੀ ਆ ਜਾਂਦਾ।